ਜਿਹੜੀ ਸ਼ੂਗਰ ਹੈ, ਆਪਣੇ ਸਰੀਰ ਦੇ ਵਿੱਚ ਕੋਈ ਬਿਮਾਰੀ ਨਹੀਂ ਹੈ, ਇਹ ਇਹ ਆਪਣੀ ਡਾਈਟ ਦੇ ਵਿੱਚ ਹੈ। ਸ਼ੂਗਰ ਸਰੀਰ ਦੇ ਵਿੱਚ ਨਹੀਂ, ਡਾਈਟ ਦੇ ਵਿੱਚ ਹੈ। ਜਿਸ ਦਿਨ ਹੀ ਤੁਸੀਂ ਇਹਦੀ ਡਾਈਟ ਚੇਂਜ ਕਰ ਲਈ, ਹਾਈ ਫਾਈਬਰ ਡਾਈਟ ਕਰ ਲਈ, ਠੀਕ ਹੈ ਨਾ, ਆਪਣਾ ਰਾਤ ਨੂੰ ਜਿਹੜਾ ਖਾਣਾ ਹੈ, ਰਾਤ ਵਾਲਾ ਖਾਣਾ ਉਹ ਸਾਜਰੇ ਖਾਣ ਲੱਗ ਗਏ, ਸਵੇਰੇ ਟਾਈਮ ਤੇ ਉੱਠਣ ਲੱਗ ਗਏ, ਯੋਗਾ ਮੈਡੀਟੇਸ਼ਨ ਵਗੈਰਾ ਆਪਾਂ ਕਰਨ ਲੱਗ ਗਏ।
ਹੂੰ ਹੂੰ
ਡਿਸਆਰਡਰ, ਗਠੀਆ ਆਟੋਇਮਿਊਨ ਡਿਸਆਰਡਰ ਹੈ, ਜਾਂ ਫਿਰ ਆਪਾਂ ਸੋਰੀਆਸਿਸ ਕਹਿ ਦਈਏ, ਫੁਲਵੈਰੀ ਤੁਸੀਂ ਦੇਖੀ ਹੋ, ਫੁਲਵੈਰੀ ਵੀ ਆਟੋਇਮਿਊਨ ਡਿਸਆਰਡਰ ਹੈ।
ਹੂੰ ਹੂੰ ਹੂੰ
ਇਸ ਤਰ੍ਹਾਂ ਹੀ ਕਈ ਹੋਰ ਨੇ ਆਟੋਇਮਿਊਨ ਡਿਸਆਰਡਰ। ਜਿੰਨੇ ਆਟੋਇਮਿਊਨ ਡਿਸਆਰਡਰ ਨੇ, ਉਹਨਾਂ ਦਾ ayururved ਦੇ ਵਿੱਚ ਬਹੁਤ ਅੱਛਾ ਇਲਾਜ ਹੈ। ਹੁਣ ਅੱਜ ਦੇ ਦੌਰ 'ਚ ਜਿਹੜਾ ਵੀ ਅਸੀਂ ਖਾਣਾ ਖਾ ਰਹੇ ਹਾਂ, ਚਾਹ ਪੀ ਰਹੇ ਹਾਂ, ਕੌਫੀ ਲੈ ਰਹੇ ਹਾਂ, ਸਨੈਕਸ ਵੀ ਜਿਹੜੇ ਲੈ ਰਹੇ ਹਾਂ, ਕੁਰਕੁਰੇ, ਲੇਜ਼ ਵਗੈਰਾ, ਭੁਜੀਆ ਲੈ ਲਈ ਜਾਂ ਮਠਿਆਈ ਲੈ ਲਈ, ਜਿੰਨਾ ਪ੍ਰੋਸੈਸਡ ਫੂਡ ਹੈ ਜਾਂ ਚੁੱਲ੍ਹੇ ਪੱਕਿਆ ਹੋਇਆ ਜਾਂ ਜ਼ਿਆਦਾ ਓਵਰ ਹੀਟਿੰਗ ਕੀਤਾ ਹੋਇਆ ਜਾਂ ਜ਼ਿਆਦਾ ਟੇਸਟ ਦੇ ਚੱਕਰ ਦੇ ਵਿੱਚ ਇਹਦੇ ਵਿੱਚ ਆਪਾਂ ਮਿਰਚ ਮਸਾਲੇ ਜ਼ਿਆਦਾ ਪਾ ਲੈਂਦੇ ਹਾਂ, ਮਸਾਲੇ, ਇਹ ਸਾਰਾ ਐਸਿਡਿਕ ਖਾਣਾ, ਠੀਕ ਹੈ।
ਹੂੰ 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 ਹੂੰ
ਤੁਹਾਡਾ ਸਰਕੇਡੀਅਨ ਕਲੌਕ ਹੈ ਜਿਹੜਾ ਬਾਡੀ ਦਾ, ਜਿਹਨੇ ਸਾਰੀਆਂ ਬਿਮਾਰੀਆਂ ਠੀਕ ਕਰਨੀਆਂ ਨੇ। ਜਦੋਂ ਤੁਸੀਂ ਰਾਤ ਨੂੰ ਲੇਟ ਸੋਵੋਗੇ, ਸਵੇਰੇ ਲੇਟ ਉੱਠੋਗੇ, ਨੈਚੁਰਲੀ ਹੈ ਕਿ ਜਿਹੜਾ ਤੁਹਾਡਾ ਸਰਕੇਡੀਅਨ ਕਲੌਕ ਹੈ ਬਾਡੀ ਦਾ, ਉਹ ਖਰਾਬ ਕਰ ਲਿਆ ਆਪਾਂ ਨੇ।
ਹੂੰ ਅੱਜ ਅਸੀਂ ayururved ਕੇ ਉੱਪਰ ਗੱਲ ਕਰਨ ਵਾਸਤੇ Amaya natural care centre Malerkotla ਕੇ ਵਿੱਚ ਪਹੁੰਚੇ ਹੋਏ ਹਾਂ ਔਰ ਪੂਰਾ Dr Shahid Parvaz ਜੀ ਹਾਂ, ਜਿਹੜੇ ਕਿ ਨੈਚੁਰਲ ਤਰੀਕੇ ਕੇ ਨਾਲ, ਜਮਾਂ ਦੇਸੀ ਤਰੀਕੇ ਕੇ ਗੈਲ ਲੋਕਾਂ ਨੂੰ ਉਹਨਾਂ ਬਿਮਾਰੀਆਂ ਕੇ ਰਾਹਤ ਦਿਲਾ ਰਹੇ ਹਾਂ ਜਿਨ੍ਹਾਂ ਨੂੰ ਅੰਗਰੇਜ਼ੀ ਦੇ ਵਿੱਚ ਕਹਿ ਲਈਏ ਕਿ ਡਾਕਟਰ ਹੱਥ ਖੜੇ ਕਰ ਚੁੱਕੇ ਆ ਵੀ ਇਹ ਠੀਕ ਨਹੀਂ ਹੋ ਸਕਦੀਆਂ, ਜਾਂ ਫਿਰ ਡਾਕਟਰਾਂ ਨੇ ਲੰਬਾ ਸਮਾਂ ਉਹਨਾਂ ਲੋਕਾਂ ਦਾ ਇਲਾਜ ਚਲਾ ਰੱਖਿਆ, ਪਰ ਲੋਕ ਵਿਚਾਰੇ ਇੱਕ ਆਸ ਪਾ ਜੀ ਰਹੇ ਹਾਂ ਕਿ ਅਸੀਂ ਠੀਕ ਹੋ ਜਾਂਗੇ, ਠੀਕ ਹੋ ਜਾਂਗੇ, ਪਰ ਉਹ ਬਿਮਾਰੀਆਂ ਉਹਨਾਂ ਕੇ ਸੀਵਿਆਂ ਤੱਕ ਉਹਨਾਂ ਕੇ ਗੈਲ ਜਹਾਂ। ਸੋ ਡਾਕਟਰ ਸਾਹਿਬ ਦਾ ਸਵਾਗਤ ਕਰ ਲਈਏ, ਉਸ ਤੋਂ ਬਾਅਦ ਮੈਂ ਜਾਣਾਂਗੇ ਵੀ ਉਹ ਕਿਸ ਤਰ੍ਹਾਂ ਇਹਨਾਂ ਬਿਮਾਰੀਆਂ ਦਾ ਇਲਾਜ ਕਰਾਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿਸ ਤਰ੍ਹਾਂ ਅੱਜ ਕੇ ਸਮੇਂ ਕੇ ਵਿੱਚ ਅਸੀਂ ਦੇਖ ਰਹੇ ਹਾਂ ਵੀ ਬਿਮਾਰੀਆਂ ਜਿਹੜੀਆਂ ਕਹਿ ਲਈਏ ਸ਼ੂਗਰ ਵਰਗੀਆਂ, ਗਠੀਏ ਵਰਗੀਆਂ ਜਾਂ ਫਿਰ ਦਿਲ ਕੀਆਂ ਬਿਮਾਰੀਆਂ, ਕਈ ਵਾਰੀ ਡਿਪਰੈਸ਼ਨ ਵਗੈਰਾ ਵੀ ਇਹੋ ਜਿਹੀਆਂ ਦਵਾਈਆਂ ਬਿਮਾਰੀਆਂ ਸੌਰੀ ਵੀ ਜਿਹੜੀਆਂ ਲੋਕ ਇਲਾਜ ਕਰਾ ਰਹੇ ਆ, ਪਰ ਉਹ ਇੱਕ ਆਸ ਪਾ ਇਲਾਜ ਕਰਾ ਰਹੇ ਆ ਕਿ ਅਸੀਂ ਠੀਕ ਹੋਵਾਂਗੇ, ਠੀਕ ਹੋਵਾਂਗੇ, ਲੰਬਾ ਸਮਾਂ ਹੋ ਗਿਆ ਉਹ ਇਲਾਜ ਤਾਂ ਕਰਾ ਰਹੇ ਆ ਪਰ ਉਹ ਠੀਕ ਨਹੀਂ ਹੋ ਰਹੇ। ayururved ਕੇ ਵਿੱਚ ਕਿੰਨਾ ਕੁ ਹੱਦ ਤੱਕ ਜੋ ਸੰਭਵ ਆ ਵੀ ਉਹ ਲੋਕ ਠੀਕ ਹੋ ਸਕਣ ਪੂਰੀ ਤਰ੍ਹਾਂ?
ਦੇਖੋ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਇਹਨਾਂ ਨੂੰ ਆਪਾਂ ਕਹਿੰਦੇ ਨਾਨ ਕਮਿਊਨੀਕੇਬਲ ਡਿਜ਼ੀਜ਼, ਜਿਸ ਤਰ੍ਹਾਂ ਬੀਪੀ ਹੈ, ਸ਼ੂਗਰ ਹੈ ਜਾਂ ਸਟ੍ਰੋਕ ਜਿਹਨੂੰ ਆਪਾਂ ਅਧਰੰਗ ਕਹਿ ਦਿੰਦੇ ਆ, ਜਾਂ ਹਾਰਟ ਦੇ ਪੇਸ਼ੈਂਟ ਨੇ, ਜਿਹਨਾਂ ਨੂੰ ਪੁਰਾਣੇ ਹਾਰਟ ਅਟੈਕ ਦੇ ਪੇਸ਼ੈਂਟ ਨੇ, ਉਹ ਵੀ ਸਾਲਾਂ ਬੱਧੀ ਦਵਾਈ ਖਾਈ ਜਾਂਦੇ ਨੇ।
ਹੂੰ ਹੂੰ
ਡਾਕਟਰ ਉਹਨਾਂ ਨੂੰ ਕਹਿ ਦਿੰਦੇ ਨੇ ਵੀ ਰੋਟੀ ਖਾਣੀ ਭੁੱਲ ਜੀ, ਮੈਡੀਸਿਨ ਨਾ ਲੈਣੀ ਭੁੱਲੀ, ਠੀਕ ਹੈ। ਇਸ ਤਰ੍ਹਾਂ ਹੀ ਆਪਣਾ ਗਠੀਏ ਦੇ ਪੇਸ਼ੈਂਟ ਨੇ ਜਿੰਨੇ, ਜਾਂ ਆਪਾਂ ਗੱਲ ਕਰੀਏ ਫੈਟੀ ਲੀਵਰ ਹੋ ਗਏ ਜਾਂ ਲੀਵਰ ਡਿਸਆਰਡਰ ਹੋ ਗਏ ਜਾਂ ਜੁਆਇੰਟ ਡਿਸਆਰਡਰ ਹੋ ਗਏ, ਜਿਹੜੀਆਂ ਇਹ ਪ੍ਰੋਬਲਮ ਨੇ ਨਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਅੰਗਰੇਜ਼ੀ ਦਵਾਈਆਂ ਦੇ ਵਿੱਚ ਇਹਦਾ, ਉਹ ਤਾਂ ਬਸ ਇੱਕ ਤਰ੍ਹਾਂ ਦਾ ਤੁਹਾਡਾ ਏਟੀਐਮ ਹੋ ਤੁਸੀਂ ਇੱਕ ਡਾਕਟਰ ਦੇ, ਤੁਸੀਂ ਹਫ਼ਤੇ ਦੀ, ਦਸ ਦਿਨ ਦੀ ਜਾਂ ਪੰਦਰਾਂ ਦਿਨ ਦੀ ਤੁਹਾਨੂੰ ਮੈਡੀਸਿਨ ਦੇ ਦਿੰਦੇ ਨੇ, ਪੰਦਰਾਂ ਦਿਨ ਬਾਅਦ ਤੁਸੀਂ ਅਗਰ ਇੱਕ ਦਿਨ ਵੀ ਛੱਡਦੇ ਹੋ, ਪ੍ਰੋਬਲਮ ਉੱਥੇ ਹੀ ਆ ਕੇ ਫੇਰ ਖੜ ਜਾਂਦੀ ਹੈ।
ਹੂੰ ਹੂੰ ਜੀ ਹੂੰ
ਜਿੱਥੇ ਹੁੰਦੀ ਹੈ ਪ੍ਰੋਬਲਮ, ਉੱਥੇ ਹੀ ਬਿਲਕੁਲ ਆ ਕੇ ਦੁਬਾਰਾ ਉੱਥੇ ਹੀ ਖੜੀ ਹੋ ਜਾਂਦੀ ਹੈ, ਕਿਉਂਕਿ ਉਹਦੇ ਵਿੱਚ ਕਿਉਰ ਨਹੀਂ ਹੈ। ਉਹਦੇ ਵਿੱਚ ਆਪਾਂ ਕੀ ਕਰਦੇ ਹਾਂ, ਇੱਕ ਮੈਨੇਜ ਕਰਦੇ ਹਾਂ, ਠੀਕ ਹੈ, ਪੇਨ ਕਿਲਰ ਦੇ ਦਿੰਦੇ ਹਾਂ, ਐਂਟੀ ਇਨਫਲੇਮੇਟਰੀ ਦੇ ਦਿੰਦੇ ਹਾਂ, ਸਟੀਰੋਇਡ ਦੇ ਦਿੰਦੇ ਹਾਂ, ਜਾਂ ਜਿਸ ਤਰ੍ਹਾਂ ਡਾਇਬੀਟਿਕ ਆਪਾਂ ਗੱਲ ਕਰੀਏ, ਸ਼ੂਗਰ ਦੀ ਗੱਲ ਕਰੀਏ, ਉਹਦੇ ਵਿੱਚ ਐਂਟੀ ਆਪਾਂ ਡਾਇਬੀਟਿਕ ਜਿੰਨੀਆਂ ਨੇ ਉਹ ਦੇ ਦਿੰਦੇ ਹਾਂ। ਬੀਪੀ ਵਾਲੀ ਗੱਲ ਕਰੀਏ, ਉਹਦੇ ਵਿੱਚ ਐਂਟੀ ਹਾਈਪਰਟੈਂਸਿਵ ਦੇ ਦਿੰਦੇ ਹਾਂ। ਠੀਕ ਹੈ, ਅਲੱਗ-ਅਲੱਗ ਮੈਡੀਸਿਨ ਦਾ ਗਰੁੱਪ ਹੈ, ਆਪਾਂ ਇਹਦੇ ਵਿੱਚ ਦੇਈ ਜਾਂਦੇ ਹਾਂ ਤੇ ਪੇਸ਼ੈਂਟ ਹੋਰ ਮਤਲਬ ਜਿਹਨੂੰ ਆਪਾਂ ਕਹਿ ਦਈਏ ਦਿਨੋਂ ਦਿਨ ਹੋਰ ਵਿਗੜਦਾ ਜਾਂਦਾ। ਕਿਉਂ? ਕਿਉਂਕਿ ਉਹਨਾਂ ਦੇ ਆਪਣੇ ਐਡਵਰਸ ਇਫੈਕਟ ਵੀ ਹੁੰਦੇ ਨੇ ਕੁਝ, ਕਿ ਜਿਹੜੀ ਬਿਮਾਰੀ ਹੈ ਉਹ ਹੌਲੀ ਹੌਲੀ ਵਧੀ ਜਾਂਦੀ ਹੈ, ਜਿਹਦੇ ਨਾਲ ਆਪਾਂ ਨੂੰ ਅੱਗੇ ਜਾ ਕੇ ਥੋੜੇ ਜਿਹੇ ਉਹਦੇ ਭਿਆਨਕ ਨਤੀਜੇ ਭੁਗਤਣੇ ਪੈਂਦੇ ਨੇ। ਜਿਸ ਤਰ੍ਹਾਂ ਐਲੋਪੈਥੀ ਦੇ ਵਿੱਚ ਆਪਾਂ ਸਿਸਟਮ ਦੀ ਗੱਲ ਕਰੀਏ ਕਿ ਐਮਰਜੈਂਸੀ ਜਿਹੜੀ ਟ੍ਰੀਟਮੈਂਟ ਹੈ ਉਹ ਬਹੁਤ ਅੱਛੀ ਹੈ, ਜਿਸ ਤਰ੍ਹਾਂ ਕੋਈ ਰੋਡ ਸਾਈਡ ਐਕਸੀਡੈਂਟ ਹੋ ਗਿਆ ਜਾਂ ਆਪਾਂ ਗੱਲ ਕਰੀਏ ਕੋਈ ਕੰਪਲਿਕੇਟਿਡ ਡਿਲੀਵਰੀ ਹੈ ਤਾਂ ਠੀਕ ਹੈ। ਜਿਹੜੀ ਆਪਾਂ ਗੱਲ ਕਰੀਏ ਕਮਿਊਨੀਕੇਬਲ ਜਾਂ ਕ੍ਰੋਨਿਕ ਜਿਹੜੇ ਡਿਸਆਰਡਰ ਨੇ, ਜਿੰਨੇ ਵੀ ਕ੍ਰੋਨਿਕ ਡਿਸਆਰਡਰ ਨੇ, ਇਹ ਜਿਹੜੇ ਨੇ ਇਹ ਆਪਾਂ ਜਿੰਨੀ ਦੇਰ ਮਰਜ਼ੀ ਖਾ ਲਈਏ ਮੈਡੀਸਿਨ, ਇਹ ਨਹੀਂ ਠੀਕ ਜਦੋਂ ਤੱਕ ਤੁਸੀਂ ਆਪਣਾ ਲਾਈਫ ਸਟਾਈਲ ਨਹੀਂ ਠੀਕ ਕਰੋਗੇ, ਆਪਣਾ ਜਿਹੜਾ ਖਾਣ ਪਾਨ ਉਹਨੂੰ ਨਹੀਂ ਸਹੀ ਕਰੋਗੇ, ਜਾਂ ਆਪਣਾ ਸੌਣ ਦਾ ਟਾਈਮ ਨਹੀਂ ਠੀਕ ਕਰੋਗੇ, ਉੱਠਣ ਦਾ ਟਾਈਮ ਨਹੀਂ ਠੀਕ ਕਰੋਗੇ, ਸਵੇਰੇ ਤੁਸੀਂ ਬਹੁਤ ਲੇਟ ਉੱਠ ਰਹੇ ਹੋ, ਜਾਂ ਫਿਰ ਆਪਾਂ ਜਿਹੜਾ ਸਿਸਟਮ ਹੈ ਮਤਲਬ ਆਪਾਂ ਜਿੱਥੇ ਦੇਖਿਆ ਜਿਹੜੀ ਚੀਜ਼ ਦੇਖੀ ਖਾ ਲਈ, ਉਹ ਚੀਜ਼ ਗਲਤ ਹੈ। ਉਹ ਸਾਰਾ ਕੁਝ ਹੀ ਠੀਕ ਕਰਕੇ ਮਤਲਬ ਲਾਈਫ ਸਟਾਈਲ ਮੋਡੀਫਿਕੇਸ਼ਨ, ਡਾਈਟ ਆਪਣੀ, ਠੀਕ ਹੈ, ਤੇ ਨਾਲ ਨਾਲ ਕੁਝ ਆਯੁਰਵੈਦਿਕ ਮੈਡੀਸਿਨ, ਇਹ ਆਪਾਂ ਜਿੰਨੇ ਵੀ ਨਾਨ ਕਮਿਊਨੀਕੇਬਲ ਡਿਸਆਰਡਰ ਤੁਸੀਂ ਬੋਲੇ ਨੇ, ਜਿਨ੍ਹਾਂ ਬਿਮਾਰੀਆਂ ਦੀ ਗੱਲ ਕੀਤੀ ਹੈ, ਉਹਨਾਂ ਨੂੰ ਆਪਾਂ ਬੜੀ ਆਸਾਨੀ ਨਾਲ ਠੀਕ ਕਰ ਸਕਦੇ ਹਾਂ।
ਹੂੰ
ਇਹਦੇ ਵਿੱਚ ਜਿਸ ਤਰ੍ਹਾਂ ਆਪਾਂ ਸ਼ੂਗਰ ਲੈ ਲਈਏ, ਸ਼ੂਗਰ ਦੇ ਵਿੱਚ ਬੇਸਿਕਲੀ ਆਪਾਂ ਕੀ ਕਰਨਾ ਹੁੰਦਾ ਹੈ ਕਿ ਜਿੰਨਾ ਪੇਸ਼ੈਂਟ ਦਾ ਮਤਲਬ weight ਹੈ ਉਹਦੇ ਅਕੋਰਡਿੰਗ ਉਹਨੂੰ ਕਿੰਨਾ ਸਲਾਦ ਦੇਣਾ, ਕਿੰਨਾ ਫਰੂਟ ਦੇਣਾ, ਠੀਕ ਹੈ ਨਾ, ਅਨਾਜ ਕਿਹੜੇ ਲੈਣੇ। ਹੁਣ ਆਪਾਂ ਕਣਕ, ਪੇਸ਼ੈਂਟ ਤਾਂ ਕਹਿ ਰਿਹਾ ਕਿ ਮੈਂ ਕੁਝ ਵੀ ਮਿੱਠਾ ਨਹੀਂ ਲੈ ਰਿਹਾ, ਉਹ ਆਪਣੀ ਗੱਲ ਤੇ ਸੱਚਾ ਹੁੰਦਾ, ਜਿੰਨਾ ਕੁ ਵਿਚਾਰੇ ਨੂੰ ਉਹਨੂੰ ਨੌਲੇਜ ਹੈ ਉਸ ਹਿਸਾਬ ਨਾਲ ਉਹ ਬਿਲਕੁਲ ਸੱਚ ਬੋਲਦਾ ਹੁੰਦਾ ਕਿ ਮੈਂ ਕੋਈ ਵੀ ਮਿੱਠਾ ਨਹੀਂ ਲੈ ਰਿਹਾ ਡਾਕਟਰ ਸਾਹਿਬ, ਕੋਈ ਮੈਂ ਚੀਨੀ, ਗੁੜ, ਸ਼ੱਕਰ, ਆਪਾਂ ਤਾਂ ਇਹਨੂੰ ਹੀ ਮਿੱਠਾ ਮੰਨਦੇ ਆ ਨਾ।
ਹੂੰ
ਹਾਲਾਂਕਿ ਜੇ ਦੇਖਿਆ ਜਾਵੇ ਜਿਹੜੀ ਅੱਜ ਦੀ ਹਾਈਬ੍ਰਿਡ ਕਣਕ ਹੈ, ਜਿਹਨੂੰ ਆਪਾਂ ਜੀਐਮਓ ਕਣਕ ਕਹਿੰਦੇ ਆ, ਉਹਦੇ ਵਿੱਚ ਹੀ ਬਹੁਤ ਮਿੱਠਾ ਹੈ, ਚਾਵਲ ਦੇ ਵਿੱਚ ਹੀ ਬਹੁਤ ਮਿੱਠਾ ਹੈ।
ਹੂੰ
ਪਹਿਲਾਂ ਜਿਹੜੀਆਂ ਦੇਸੀ ਕਣਕਾਂ ਸੀਗੀਆਂ ਉਹਦੇ ਵਿੱਚ ਗਲੂਟਨ ਨਹੀਂ ਸੀਗਾ, ਠੀਕ ਹੈ ਨਾ, ਉਹਦੇ ਵਿੱਚ ਇੰਨਾ ਮਿੱਠਾ ਨਹੀਂ ਸੀਗਾ। ਤੇ ਅੱਜ ਦੇ ਦੌਰ ਦੀ ਜਿਹੜੀ ਕਣਕ ਹੈ, ਹੁਣ ਪੇਸ਼ੈਂਟ ਨੂੰ ਤਾਂ ਪਤਾ ਹੀ ਨਹੀਂ ਕਿ ਮੈਂ ਮਿੱਠਾ ਖਾ ਰਿਹਾ, ਠੀਕ ਹੈ, ਉਹ ਕਣਕ ਖਾ ਰਹੇ ਨੇ, ਚਾਵਲ ਖਾ ਰਹੇ ਨੇ।
ਹੂੰ
ਜਿਹੜੀ ਸ਼ੂਗਰ ਹੈ ਆਪਣੇ ਸਰੀਰ ਦੇ ਵਿੱਚ ਕੋਈ ਬਿਮਾਰੀ ਨਹੀਂ ਹੈ, ਇਹ ਇਹ ਆਪਣੀ ਡਾਈਟ ਦੇ ਵਿੱਚ ਹੈ। ਸ਼ੂਗਰ ਸਰੀਰ ਦੇ ਵਿੱਚ ਨਹੀਂ, ਡਾਈਟ ਦੇ ਵਿੱਚ ਹੈ। ਜਿਸ ਦਿਨ ਹੀ ਤੁਸੀਂ ਇਹਦੀ ਡਾਈਟ ਚੇਂਜ ਕਰ ਲਈ, ਹਾਈ ਫਾਈਬਰ ਡਾਈਟ ਕਰ ਲਈ, ਠੀਕ ਹੈ ਨਾ, ਆਪਣਾ ਰਾਤ ਨੂੰ ਜਿਹੜਾ ਖਾਣਾ ਹੈ, ਰਾਤ ਵਾਲਾ ਖਾਣਾ ਉਹ ਸਾਜਰੇ ਖਾਣ ਲੱਗ ਗਏ, ਸਵੇਰੇ ਟਾਈਮ ਤੇ ਉੱਠਣ ਲੱਗ ਗਏ, ਯੋਗਾ ਮੈਡੀਟੇਸ਼ਨ ਵਗੈਰਾ ਆਪਾਂ ਕਰਨ ਲੱਗ ਗਏ, ਨਾਲ ਜਿੰਨਾ ਵੀ ਆਪਾਂ ਨੂੰ ਥੋੜਾ ਬਹੁਤਾ ਸੋਲੇਬਲ ਫਾਈਬਰ ਫਾਈਬਰ ਚਾਹੀਦਾ, ਜਿਸ ਤਰ੍ਹਾਂ ਸਲਾਦ ਹੋ ਗਏ, ਫਰੂਟਸ ਹੋ ਗਏ, ਉਹ ਆਪਾਂ ਇੱਕ ਨਾਰਮਲ ਜਿਸ ਤਰ੍ਹਾਂ ਮਿਕਦਾਰ ਹਰ ਰੇਸ਼ੋ ਹੁੰਦੀ ਹੈ ਪੇਸ਼ੈਂਟ ਦੇ ਹਿਸਾਬ ਨਾਲ ਉਹ ਲੈਣ ਲੱਗ ਗਏ।
ਹੂੰ
ਤੇ ਜਿਸ ਤਰ੍ਹਾਂ ਅਨਾਜ ਇਹਦੇ ਵਿੱਚ ਜਿਹਨੂੰ ਆਪਾਂ ਨਿਊਟਰਲ ਗ੍ਰੇਨ ਕਹਿੰਦੇ ਆ, ਉਹਦੇ ਵਿੱਚ ਬਾਜਰਾ ਆ ਗਿਆ ਆਪਣਾ, ਜਾਂ ਜੌਂ ਆ ਗਏ, ਕਨੋਆ ਆ ਗਿਆ, ਜਿਮੀ ਆ ਗਈ, ਜਾਂ ਫਿਰ ਇਹਦੇ ਵਿੱਚ ਜਿਸ ਤਰ੍ਹਾਂ ਰਾਗੀ ਹੈ, ਠੀਕ ਹੈ, ਬੇਸਨ ਹੋ ਗਿਆ, ਇਹ ਕਣਕ ਤੋਂ ਉੱਪਰ ਵਾਲੇ ਅਨਾਜ ਨੇ ਜਿਨ੍ਹਾਂ ਨੂੰ ਆਪਾਂ ਨਿਊਟਰਲ ਗ੍ਰੇਨ ਕਹਿੰਦੇ ਹਾਂ।
ਹੂੰ ਹੂੰ
ਇਸ ਤੋਂ ਵੀ ਉੱਪਰ ਇੱਕ ਅਨਾਜ ਦੀ ਕੈਟੇਗਰੀ ਹੈ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਸ਼੍ਰੀਧਾਨਿਆ ਮਿਲਟ। ਉਹਦੇ ਵਿੱਚ ਪੰਜ ਆਉਂਦੇ ਨੇ, ਕੋਦਰਾ ਹੈ, ਪੀਲੀ ਕੰਗਣੀ ਹੈ, ਹਰੀ ਕੰਗਣੀ ਹੈ, ਸਵਾਂਕ ਹੈ, ਕੁਟਕੀ ਹੈ, ਠੀਕ ਹੈ।
ਹੂੰ ਹੂੰ
ਜਿਹੜੇ ਇਹ ਅਨਾਜ ਨੇ ਨਾ, ਜਿਹੜੇ ਮੈਂ ਬਾਅਦ ਚੋਂ ਬੋਲੇ ਨੇ ਸ਼੍ਰੀਧਾਨਿਆ ਮਿਲਟ, ਇਹਦੇ ਵਿੱਚ ਤੁਸੀਂ ਲਗਾ ਕੇ ਚੱਲੋ ਕਿ ਉਹਦੇ ਵਿੱਚ ਫਾਈਬਰ ਦੀ ਰੇਸ਼ੋ ਇੰਨੀ ਹੁੰਦੀ ਹੈ ਕਿ ਕਣਕ ਨਾਲੋਂ ਅੱਠ ਤੋਂ ਦਸ ਗੁਣਾ ਫਾਈਬਰ ਦੀ ਰੇਸ਼ੋ ਜ਼ਿਆਦਾ ਹੈ।
ਹੂੰ ਜੀ।
ਇਸ ਕਰਕੇ ਜਿਹੜੇ ਡਾਇਬੀਟਿਕ ਪੇਸ਼ੈਂਟ ਨੇ ਉਹਨਾਂ ਲਈ ਮੇਰੀ ਇਹ ਸਲਾਹ ਹੈ ਕਿ ਸਲਾਦ ਲਓ ਖਾਣੇ ਤੋਂ ਪਹਿਲਾਂ, ਠੀਕ ਹੈ।
ਹੂੰ
ਸਵੇਰੇ ਦੇ ਟਾਈਮ ਫਰੂਟ ਲਓ, ਸੀਜ਼ਨਲ ਫਰੂਟ ਲਓ। ਫਰੂਟ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਫਰੂਟ ਦੇ ਵਿੱਚ ਜਿਹੜਾ ਮਿੱਠਾ ਹੁੰਦਾ ਫਰਕਟੋਜ਼ ਹੁੰਦਾ, ਉਹ ਤੁਹਾਡੇ ਬਲੱਡ ਗਲੂਕੋਜ਼ ਲੈਵਲ ਨੂੰ ਨਹੀਂ ਬਹੁਤਾ ਜ਼ਿਆਦਾ ਵਧਾਉਂਦਾ, ਠੀਕ ਹੈ ਨਾ।
ਹੂੰ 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 ਹੂੰ
ਜਿਹੜਾ ਵਧਾਉਂਦਾ ਵੀ ਉਹਨੂੰ ਆਪਣਾ ਲੀਵਰ ਇੱਕ ਮਤਲਬ ਜਦੋਂ ਜ਼ਰੂਰਤ ਹੈ ਉਸ ਹਿਸਾਬ ਨਾਲ ਰਿਲੀਜ਼ ਕਰਦਾ ਜਿਹੜਾ ਫਰਕਟੋਜ਼ ਹੈ। ਗਲੂਕੋਜ਼ ਜਿਹੜਾ ਸਿੰਥੈਟਿਕ ਮਿੱਠਾ ਜਿਹੜਾ ਲੈਬ 'ਚ ਤਿਆਰ ਕੀਤਾ ਜਾਂਦਾ, ਚੀਨੀ ਹੈ, ਅੱਜ ਕੱਲ੍ਹ ਤਾਂ ਗੁੜ ਵੀ, ਸ਼ੱਕਰ ਵੀ, ਇਹ ਵੀ ਆਰਗੈਨਿਕ ਨਹੀਂ ਰਹੇ, ਇਹਨਾਂ ਨੂੰ ਵੀ ਸੜੀ ਹੋਈ ਚੀਨੀ ਤੋਂ ਇਹ ਤਿਆਰ ਕੀਤਾ ਜਾਂਦਾ।
ਹੂੰ ਆਰਗੈਨਿਕ ਨਹੀਂ ਰਹੇ। ਡਾਕਟਰ ਸਾਹਿਬ, ਇਹੀ ਗੱਲ ਹੈ ਵੀ ਦੇਖ ਰਹੇ ਹਾਂ ਅਸੀਂ ਕਿ ਛੋਟੇ ਛੋਟੇ ਬੱਚੇ ਵੀ ਅੱਜ ਕੱਲ੍ਹ ਸ਼ੂਗਰ ਕੇ ਪੇਸ਼ੈਂਟ ਬਣੇ ਹੋਏ ਆ, ਛੋਟੇ ਛੋਟੇ ਬੱਚੇ ਵੀ ਟੀਕਾ ਲਾ ਰਹੇ ਆ ਵਿਚਾਰੇ, ਕਿਉਂਕਿ ਉਹਨਾਂ ਨੂੰ ਸ਼ੂਗਰ ਕੀ ਬਿਮਾਰੀ ਤੇ ਬਚਣਾ ਔਰ ਬਚਣ ਵਾਸਤੇ ਉਹਨਾਂ ਨੂੰ ਜਿਹੜੇ ਅੰਗਰੇਜ਼ੀ ਦਵਾਈਆਂ ਕੇ ਟੀਕੇ ਆ ਜਿਹੜੇ, ਉਹ ਨਿੱਤ ਟੀਕੇ ਲਾ ਰਹੇ ਆ।
ਠੀਕ ਹੈ ਨਾ।
ਤੋ ਕਿਸ ਤਰ੍ਹਾਂ ਮਤਲਬ ਛੋਟੇ ਬੱਚਿਆਂ ਦੇ ਵਿੱਚ ਵੀ ਜੋ ਫੈਲ ਰਿਹਾ ਸ਼ੂਗਰ ਦਾ?
ਸ਼ੂਗਰ ਅਗਰ ਇਹਨੂੰ ਆਪਾਂ ਕਹਿੰਦੇ ਆ ਵੀ ਫੈਮਿਲੀ ਹਿਸਟਰੀ, ਫੈਮਿਲੀ ਹਿਸਟਰੀ ਤੋਂ ਕਈ ਚੀਜ਼ਾਂ ਹੈਰੀਡਿਟਰੀ ਹੁੰਦੀਆਂ ਨੇ ਥੋੜ੍ਹੀਆਂ ਬਹੁਤ, ਪੇਰੈਂਟਸ ਤੋਂ ਬੱਚਿਆਂ 'ਚ ਚੱਲ ਜਾਂਦੀਆਂ ਨੇ।
ਹੂੰ ਹੂੰ
ਚਾਹੇ ਦੀ ਪੇਰੈਂਟਸ ਨੂੰ ਨਹੀਂ ਵੀ ਹੈ, ਹੁਣ ਤਾਂ ਉਹ ਵੀ ਆਪਾਂ ਦੇਖਣ ਨੂੰ ਵੀ ਪੇਰੈਂਟਸ ਬਿਲਕੁਲ ਨਾਰਮਲ ਨੇ, ਬੱਚੇ ਦੇ ਵਿੱਚ ਜੰਮਦੇ ਸ਼ੂਗਰ ਹੈ, ਠੀਕ ਹੈ ਨਾ, ਉਹ ਟਾਈਪ ਵਨ ਡਾਇਬਟੀਜ਼ 'ਚ ਆ ਜਾਂਦੀ ਹੈ।
ਹੂੰ ਹੂੰ
ਟਾਈਪ ਵਨ ਡਾਇਬਟੀਜ਼ ਦੇ ਵਿੱਚ ਕੀ ਹੁੰਦਾ ਕਿ ਉਹਦੇ ਵਿੱਚ ਕੀ ਇਨਸੂਲਿਨ ਬਣ ਹੀ ਨਹੀਂ ਰਹੀ, ਠੀਕ ਹੈ।
ਹੂੰ
ਉਹਦਾ ਪ੍ਰੋਸੈਸ ਥੋੜ੍ਹਾ ਜਿਹਾ ਟਾਈਪ ਟੂ ਨਾਲੋਂ ਅਲੱਗ ਹੈ। ਟਾਈਪ ਟੂ ਦੇ ਵਿੱਚ ਕੀ ਹੁੰਦਾ ਕਿ ਇਨਸੂਲਿਨ ਬਣ ਰਹੀ ਹੈ ਜਿਹੜੀ ਅਡਲਟ ਦੇ ਵਿੱਚ ਹੁੰਦੀ ਹੈ, ਇਨਸੂਲਿਨ ਬਣ ਰਹੀ ਹੈ, ਇਨਸੂਲਿਨ ਸੈੱਲ ਦੇ ਅੰਦਰ ਨਹੀਂ ਜਾ ਰਹੀ, ਕਿਉਂਕਿ ਇਨਸੂਲਿਨ ਨੇ ਹੀ ਗਲੂਕੋਜ਼ ਨਾਲ ਬਾਈਂਡ ਹੋ ਕੇ ਆਪਾਂ ਨੂੰ ਐਨਰਜੀ ਦੇਣੀ ਹੈ।
ਜੀ। ਹੂੰ
ਉਹ ਕੀ ਹੈ ਕਿ ਖੂਨ ਦੇ ਵਿੱਚ ਬਾਹਰ ਹੀ ਘੁੰਮਦੀ ਰਹਿੰਦੀ ਹੈ, ਸੈੱਲ ਦੇ ਵਿੱਚ ਜਾਂਦੀ ਨਹੀਂ। ਟਾਈਪ ਟੂ ਦੇ ਵਿੱਚ ਦੋ ਤਰ੍ਹਾਂ ਦੀ ਸ਼ੂਗਰ ਹੈ ਨਾ, ਜਿਹੜੀ ਹੁਣ ਤੁਸੀਂ ਗੱਲ ਕੀਤੀ ਹੈ ਵੀ ਛੋਟੇ ਬੱਚਿਆਂ ਦੇ ਵਿੱਚ ਸ਼ੂਗਰ ਹੈ, ਵੀ ਇਨਸੂਲਿਨ ਦੇ ਇੰਜੈਕਸ਼ਨ ਲਗਾ ਰਹੇ ਨੇ ਛੋਟੇ ਬੱਚੇ, ਉਹ ਹੁੰਦੀ ਹੈ ਟਾਈਪ ਵਨ ਡਾਇਬਟੀਜ਼।
ਜੀ।
ਟਾਈਪ ਵਨ ਜਿਹੜੀ ਡਾਇਬਟੀਜ਼ ਹੈ, ਇਹਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਪ੍ਰੋਬਲਮ ਹੋ ਰਿਹਾ, ਇਹਦੇ ਵਿੱਚ ਇਨਸੂਲਿਨ ਬਣ ਹੀ ਨਹੀਂ ਰਹੀ, ਉਹ ਹਾਰਮੋਨ ਜਿਹਨੇ ਗਲੂਕੋਜ਼ ਨੂੰ ਮੈਟਾਬੋਲਾਈਜ਼ ਕਰਨਾ ਹੈ ਉਹ ਬਣ ਹੀ ਨਹੀਂ ਰਿਹਾ, ਠੀਕ ਹੈ।
ਹੂੰ ਜੀ।
ਇਹ ਥੋੜ੍ਹਾ ਜਿਹਾ ਜਿਹਨੂੰ ਆਪਾਂ ਕਹਿ ਦਈਏ ਇਹਨੂੰ ਟਰੀਟ ਕਰਨਾ ਮੁਸ਼ਕਿਲ ਹੁੰਦਾ, ਕਿਉਂਕਿ ਇੱਕ ਤਾਂ ਬੱਚੇ ਦੇ ਵਿੱਚ ਤੁਸੀਂ ਡਾਈਟਰੀ ਮੋਡੀਫਿਕੇਸ਼ਨ ਬਹੁਤ ਜ਼ਿਆਦਾ ਨਹੀਂ ਕਰ ਸਕਦੇ, ਡਾਈਟ ਲੈਵਲ ਤੇ ਬਹੁਤ ਜ਼ਿਆਦਾ ਨਹੀਂ ਕਰ ਸਕਦੇ, ਕਿਉਂਕਿ ਬੱਚੇ ਬਹੁਤੇ ਚੂਜ਼ੀ ਹੁੰਦੇ ਨੇ, ਠੀਕ ਹੈ।
ਹੂੰ ਹੂੰ
ਦੂਸਰੀ ਚੀਜ਼ ਜਿਹੜੀ ਹੈ ਵੀ ਉੱਥੇ ਜਿਹੜੇ ਬੀਟਾ ਸੈਲਸ ਨੇ ਜਿਹੜੇ ਇਨਸੂਲਿਨ ਬਣਾ ਰਹੇ ਨੇ, ਉਹ ਜਾਂ ਤਾਂ ਹੈ ਹੀ ਨਹੀਂ, ਜਾਂ ਫਿਰ ਜਿਹੜੇ ਹੈ ਉਹ ਪ੍ਰੋਪਰ ਉਨੀ ਡੋਜ਼, ਜਿੰਨੀ ਡੋਜ਼ ਦੇ ਵਿੱਚ ਆਪਾਂ ਨੂੰ ਅਮਾਉਂਟ ਦੇ ਵਿੱਚ ਇਨਸੂਲਿਨ ਚਾਹੀਦੀ ਹੈ ਉਹ ਨਹੀਂ ਹੈ।
ਹੂੰ ਹੂੰ
ਉਹਦੇ ਵਿੱਚ ਆਪਾਂ ਇਨਸੂਲਿਨ ਜਿਹੜੇ ਸੈਲਸ ਨੇ ਆਪਣੇ ਬੀਟਾ ਸੈੱਲ, ਉਹਨੂੰ ਰੀਜਨਰੇਟ ਕਰਨ ਨਾਲ ਆਪਾਂ ਖਾਣਾ ਦਿੰਦੇ ਹਾਂ, ਜਿਸ ਤਰ੍ਹਾਂ ਗ੍ਰੀਨ ਲੀਫੀ ਵੈਜੀਟੇਬਲ ਵਗੈਰਾ।
ਹੂੰ
ਪਰ ਉਹ ਬੱਚਿਆਂ ਦੇ ਵਿੱਚ ਥੋੜ੍ਹਾ ਜਿਹਾ ਮੁਸ਼ਕਿਲ ਹੁੰਦਾ ਕਿਉਂਕਿ ਬੱਚੇ ਚੂਜ਼ੀ ਹੁੰਦੇ ਨੇ ਥੋੜ੍ਹਾ ਜਿਹਾ, ਠੀਕ ਹੈ।
ਜੀ। ਤਾਂ ਡਾਕਟਰ ਸਾਹਿਬ, ਆਪਾਂ ਗੱਲ ਕਰੀਏ ਕਿ ਹੁਣ ਜਿਸ ਤਰ੍ਹਾਂ ਗਠੀਏ ਕੀ ਗੱਲ ਕਰ ਲਈਏ, ਆਮ ਘਰਾਂ ਦੇ ਵਿੱਚ ਬੀਬੀਆਂ ਨੂੰ ਗਠੀਏ ਕਾ, ਜ਼ਿਆਦਾਤਰ ਬੀਬੀਆਂ ਨੂੰ ਪ੍ਰੋਬਲਮ ਆ ਵਾ ਹੈ, ਮਤਲਬ ਗਠੀਆ ਜਿਹੜਾ ਵੀ ਉਸਕਾ ਇਲਾਜ ਕਿੰਨੀ ਕੁ ਹੱਦ ਤੱਕ ਸੰਭਵ ਆ ਆਯੁਰਵੇਦ ਦੇ ਵਿੱਚ?
ayururved ਦੇ ਵਿੱਚ ਜਿਹੜਾ ਤੁਸੀਂ ਗੱਲ ਕੀਤੀ, ਇਹਨੂੰ ਅਸੀਂ ਆਮਵਾਤ ਕਹਿੰਦੇ ਹਾਂ ਗਠੀਏ ਨੂੰ।
ਹੂੰ ਹੂੰ
ਆਮਵਾਤ ਦਾ ਇਲਾਜ ਅਗਰ ਇਹਨੂੰ ਪ੍ਰੋਪਰ ਡਾਇਗਨੋਸ ਕਰਕੇ ayururved ਦੇ ਅਕੋਰਡਿੰਗ ਇਹਨੂੰ ਟਰੀਟ ਕੀਤਾ ਜਾਵੇ ਤਾਂ ਬਹੁਤ ਸਫਲ ਇਲਾਜ ਹੈ ਇਹਦਾ, ਬਹੁਤ ਜ਼ਿਆਦਾ ਸਫਲ ਇਲਾਜ ਹੈ।
ਹੂੰ
ਆਮਵਾਤ ਇਹ ਇੱਕ ਆਟੋਇਮਿਊਨ ਡਿਸਆਰਡਰ ਹੈ।
ਹੂੰ
ਆਟੋਇਮਿਊਨ ਡਿਸਆਰਡਰ ਕੀ ਹੁੰਦਾ ਹੈ? ਜਦੋਂ ਤੁਹਾਡੀ ਬਾਡੀ ਦੀ ਇਮਿਊਨਿਟੀ ਤੁਹਾਡੇ ਖਿਲਾਫ ਖੜੀ ਹੋ ਜਾਵੇ।
ਹੂੰ
ਫੌਜ ਹੁੰਦੀ ਹੈ ਸਰੀਰ ਦੇ ਵਿੱਚ, ਜਿਹੜੇ ਆਪਣੇ ਇਮਿਊਨ ਸੈਲਸ ਨੇ, ਫੌਜ ਹੈ, first line defence, second line defence ਕੋ।
ਹੂੰ
ਜਦੋਂ ਵੀ ਤੁਹਾਡੇ ਬਾਡੀ ਦੇ ਵਿੱਚ ਕੋਈ ਇਨਫੈਕਸ਼ਨ ਆਉਂਦਾ, ਬੈਕਟੀਰੀਆ, ਵਾਇਰਸ, ਪਹਿਲਾਂ ਆਪਣਾ ਸਰੀਰ ਉਹਨਾਂ ਨਾਲ ਫਾਈਟ ਕਰਨ ਦੀ ਕੋਸ਼ਿਸ਼ ਕਰਦਾ, ਠੀਕ ਹੈ।
ਹੂੰ
ਜਦੋਂ ਉਹ ਇਨਫੈਕਸ਼ਨ ਬਹੁਤਾ ਤਕੜਾ, ਆਪਣਾ ਸਰੀਰ ਦਾ ਜਿਹੜਾ ਇਮਿਊਨ ਸਿਸਟਮ ਹੈ ਵੀਕ ਪੈ ਜਾਵੇ, ਤੇ ਉਹ ਅੱਗੇ ਆਪਾਂ ਨੂੰ ਮਤਲਬ ਕੋਈ ਵੀ ਪ੍ਰੋਬਲਮ ਖੜੀ ਕਰਦਾ।
ਹੂੰ
ਇਹ ਇੱਕ ਡਿਫੈਂਸ ਮੈਕੈਨਿਜ਼ਮ ਹੈ। ਜਦੋਂ ਤੁਹਾਡੀ ਬਾਡੀ ਦਾ ਡਿਫੈਂਸ ਮੈਕੈਨਿਜ਼ਮ, ਮਤਲਬ ਤੁਹਾਡੀ ਆਰਮੀ ਦੇ ਖਿਲਾਫ ਹੀ ਤੁਹਾਡੀ ਆਰਮੀ ਖੜੀ ਹੋ ਜਾਵੇ, ਮਤਲਬ ਜਿਹੜਾ ਤੁਹਾਡਾ ਰਕਸ਼ਾਤਮਕ ਕਵਰ ਸੀ ਉਹੀ ਤੁਹਾਡਾ ਦੁਸ਼ਮਣ ਬਣ ਜਾਵੇ, ਇਹਨੂੰ ਆਪਾਂ ਕਹਿੰਦੇ ਹਾਂ ਆਟੋਇਮਿਊਨ ਡਿਸਆਰਡਰ।
ਹੂੰ ਹੂੰ
ਗਠੀਆ ਆਟੋਇਮਿਊਨ ਡਿਸਆਰਡਰ ਹੈ, ਜਾਂ ਫਿਰ ਆਪਾਂ ਸੋਰੀਆਸਿਸ ਕਹਿ ਦਈਏ, ਫਲਵੈਰੀ ਤੁਸੀਂ ਦੇਖੀ ਹੋ, ਫਲਵੈਰੀ ਵੀ ਆਟੋਇਮਿਊਨ ਡਿਸਆਰਡਰ ਹੈ।
ਹੂੰ ਹੂੰ ਹੂੰ
ਇਸ ਤਰ੍ਹਾਂ ਕਈ ਹੋਰ ਨੇ ਆਟੋਇਮਿਊਨ ਡਿਸਆਰਡਰ। ਜਿੰਨੇ ਆਟੋਇਮਿਊਨ ਡਿਸਆਰਡਰ ਨੇ ਉਹਨਾਂ ਦਾ ayururved ਦੇ ਵਿੱਚ ਬਹੁਤ ਅੱਛਾ ਇਲਾਜ ਹੈ।
ਹੂੰ
ਇਹਦੇ ਵਿੱਚ ਵੀ ਕੀ ਹੈ ਕਿ ਸੇਮ ਜਿਹੜੀ ਰੋਂਗ ਪ੍ਰੋਟੀਨ ਹੈ, ਇਹਦਾ ਕਾਰਨ ਕੀ ਬਣਦਾ ਹੈ ਵੀ ਰੋਂਗ ਪ੍ਰੋਟੀਨ। ਰੋਂਗ ਪ੍ਰੋਟੀਨ ਕੀ ਹੈ ਵੀ ਇਸ ਤਰ੍ਹਾਂ ਦੇ ਪ੍ਰੋਟੀਨ ਜਿਹੜੇ ਆਪਣੀ ਬਾਡੀ ਨੂੰ ਖਰਾਬ ਕਰਦੇ ਨੇ।
ਹੂੰ
ਐਨੀਮਲ ਪ੍ਰੋਟੀਨ ਆ ਗਿਆ ਉਹਦੇ ਵਿੱਚ, ਮਿਲਕ ਐਂਡ ਮਿਲਕ ਪ੍ਰੋਟੀਨ ਜਿੰਨਾ ਇਹ ਆ ਗਿਆ, ਠੀਕ ਹੈ ਨਾ, ਇਹ ਰੋਂਗ ਪ੍ਰੋਟੀਨ ਦੀ ਕੈਟੇਗਰੀ ਚ ਆਉਂਦੇ ਆਪਾਂ।
ਹੂੰ ਹੂੰ
ਮਟਨ, ਚਿਕਨ ਵਗੈਰਾ ਜਿਹੜੀ ਇਹ ਚੀਜ਼ਾਂ ਨੇ, ਇਹ ਰੋਂਗ ਪ੍ਰੋਟੀਨ ਦੀ ਕੈਟੇਗਰੀ ਚ ਆਉਂਦੀਆਂ ਨੇ।
ਹੂੰ
ਠੀਕ ਹੈ, ਬੰਦਾ ਠੀਕ ਹੈ, ਤੰਦਰੁਸਤ ਹੈ, ਖਾਈ ਜਾਵੇ, ਕੋਈ ਦਿੱਕਤ ਨਹੀਂ। ਅਗਰ ਤੁਹਾਨੂੰ ਇਹ ਸਮੱਸਿਆ ਹੈ ਤਾਂ ਇਹ ਚੀਜ਼ਾਂ ਨੂੰ ਆਪਾਂ ਨੂੰ ਬੰਦ ਕਰਨਾ ਪਊਗਾ, ਕਿਉਂਕਿ ਜੇ ਅਗਰ ਆਪਾਂ ਪਹਿਲਾਂ ਸਵਿਚ ਆਫ ਕਰਾਂਗੇ ਇਹ ਚੀਜ਼ਾਂ ਦਾ, ਫਰਦਰ ਜਿਹੜੀ ਬਿਮਾਰੀ ਅੱਗੇ ਜਾ ਰਹੀ ਹੈ, ਠੀਕ ਹੈ ਨਾ, ਉਹ ਤਾਂ ਹੀ ਰੁਕੇਗੀ।
ਬੰਦ ਕਰਨਾ। ਹੂੰ ਹੂੰ ਹੂੰ
ਉਸ ਤੋਂ ਬਾਅਦ ਆ ਗਿਆ ਉਹਨੂੰ ਕਿਉਰ ਕਿਵੇਂ ਕਰਨਾ। ਇਹਦੇ ਵਿੱਚ ਆ ਗਿਆ ayururved ਦੇ ਵਿੱਚ ਵਾਤਨਾਸ਼ਕ ਔਸ਼ਧੀਆਂ ਨੇ, ਠੀਕ ਹੈ ਨਾ, ਇਸ ਤਰ੍ਹਾਂ ਦੀਆਂ ਗਠੀਏ ਲਈ ਬਹੁਤ ਚੀਜ਼ਾਂ ਆ ਰਹੀਆਂ ਨੇ ਵੀ ਜਿਹੜਾ ਇਹਨੂੰ ਜੜ ਤੋਂ ਹੌਲੀ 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 ਕਰਕੇ ਖਤਮ ਕਰਦੀਆਂ ਨੇ।
ਹੂੰ ਹੂੰ
ਕਿਉਂਕਿ ਜਿਹੜਾ ਇਹਦਾ ਐਲੋਪੈਥੀ ਦੇ ਵਿੱਚ ਇਲਾਜ ਹੈ ਉਹ ਬੜਾ ਤਰਸ ਤਰਸਯੋਗ ਇਲਾਜ ਹੈ। ਇਹਦੇ ਵਿੱਚ ਕੀ ਹੈ ਕਿ ਆਪਾਂ ਸਟੀਰੋਇਡ ਦਿੰਦੇ ਹਾਂ ਇਨਫਲੇਮੇਸ਼ਨ ਉਤਾਰਨ ਲਈ ਜਿਹੜੀ ਸੋਜ ਹੁੰਦੀ ਹੈ, ਪੇਨ ਕਿਲਰ ਦਿੰਦੇ ਹਾਂ, ਫਿਰ ਇਮਿਊਨੋਸਪਰੈਸੈਂਟ ਵੀ ਦਿੰਦੇ ਹਾਂ, ਜਿਸ ਤਰ੍ਹਾਂ ਮਿਥੋਟ੍ਰੈਕਸੇਟ ਹੈ, ਫਿਰ ਆਪਾਂ ਕਲੋਰੋਕਿਨ ਵਗੈਰਾ, ਇਸ ਤਰ੍ਹਾਂ ਦੀਆਂ ਮੈਡੀਸਿਨ ਨੇ ਜਿਹੜੀਆਂ ਕਿ ਬਹੁਤ ਘਾਤਕ ਸਿੱਧ ਹੁੰਦੀਆਂ ਨੇ।
ਹੂੰ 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 ਜੀ ਜੀ
ਠੀਕ ਹੈ ਜੀ। ਇਹ ਮਤਲਬ ਜਿਹੜੀ ਆਪਾਂ ਗੱਲ ਕਰੀਏ ਆਮ ਬਾਤ ਜਾਂ ਗਠੀਆ ਜਾਂ ਰਿਊਮੇਟਾਇਡ ਆਰਥਰਾਈਟਿਸ, ਇਹਦਾ ਬਹੁਤ ਸਫਲ ਇਲਾਜ ਹੈ ayururved ਦੇ ਵਿੱਚ ਅਗਰ ਠੀਕ ਤਰੀਕੇ ਨਾਲ ਲਿਆ ਜਾਵੇ।
ਹੂੰ ਡਾਕਟਰ ਸਾਹਿਬ, ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਹੁਣ ਦਿਲ ਕੀਆਂ ਬਿਮਾਰੀਆਂ, ਕਿ ਮੈਂ ਸ਼ੁਰੂ ਮੈਂ ਹੀ ਗੱਲ ਕਰੀ ਤੀ ਕਿ ਦਿਲ ਕੀਆਂ ਬਿਮਾਰੀਆਂ ਅਜਿਹੀਆਂ ਬਿਮਾਰੀਆਂ ਡਾਕਟਰ ਅੱਜ ਕੱਲ੍ਹ ਕਹਿੰਦੇ ਆ ਵੀ ਸਟੰਟ ਪਵਾ ਲਾ, ਸਟੰਟ ਪਵਾਉਣ ਤੇ ਬਾਅਦ ਵੀ ਕਈ ਵਾਰੀ ਬੰਦੇ ਨੂੰ ਪ੍ਰੋਬਲਮ ਆਣੀ ਸ਼ੁਰੂ ਹੋ ਜਾਹਾ ਵੀ ਮਤਲਬ ayururved ਮਾ ਜੇਕਰ ਬੰਦਾ ਆਵੇ ਫਿਰ ਅੰਗਰੇਜ਼ੀ ਦਵਾਈਆਂ ਨੂੰ ਛੱਡ ਕੇ, ਕਿ ਇਸਕਾ ਇਲਾਜ ਹੈਗਾ ਫਿਰ ayururved ਕੇ ਵਿੱਚ ਕਿ ਬੰਦੇ ਨੂੰ ਸਟੰਟ ਪਵਾਉਣ ਕੀ ਲੋੜ ਨਾ ਪਵੇ ਯਾਰ, ਉਸਕੇ ਦਿਲ ਕੀ ਬਿਮਾਰੀ ਠੀਕ ਹੋ ਉਸਕੇ?
ਬਹੁਤ ਵਧੀਆ ਟੌਪਿਕ ਟੱਚ ਕੀਤਾ। ਜਿਹੜਾ ਹਾਰਟ ਦੀ ਪ੍ਰੋਬਲਮ ਹੈ ਨਾ, ਹਾਰਟ ਦੀ ਪ੍ਰੋਬਲਮ ਹੁੰਦੀ ਕਿਉਂ ਹੈ? ਹਾਰਟ ਦੀ ਪ੍ਰੋਬਲਮ ਬੇਸਿਕਲੀ ਹੁੰਦੀ ਹੈ ਜਦੋਂ ਤੁਹਾਡੇ ਖੂਨ ਦਾ ਤੇਜ਼ਾਬੀਪਨ ਵਧਣ ਲੱਗਦਾ, ਠੀਕ ਹੈ ਨਾ?
ਜੀ।
ਹੁਣ ਅੱਜ ਦੇ ਦੌਰ 'ਚ ਜਿਹੜਾ ਵੀ ਅਸੀਂ ਖਾਣਾ ਖਾ ਰਹੇ ਹਾਂ, ਚਾਹ ਪੀ ਰਹੇ ਹਾਂ, ਕੌਫੀ ਲੈ ਰਹੇ ਹਾਂ, ਸਨੈਕਸ ਵੀ ਜਿਹੜੇ ਲੈ ਰਹੇ ਹਾਂ, ਕੁਰਕੁਰੇ, ਲੇਜ਼ ਵਗੈਰਾ, ਭੁਜੀਆ ਲੈ ਲਈ ਜਾਂ ਮਠਿਆਈ ਲੈ ਲਈ, ਜਿੰਨਾ ਪ੍ਰੋਸੈਸਡ ਫੂਡ ਹੈ ਜਾਂ ਚੁੱਲ੍ਹੇ ਪੱਕਿਆ ਹੋਇਆ ਜਾਂ ਜ਼ਿਆਦਾ ਓਵਰ ਹੀਟਿੰਗ ਕੀਤਾ ਹੋਇਆ ਜਾਂ ਜ਼ਿਆਦਾ ਟੇਸਟ ਦੇ ਚੱਕਰ ਦੇ ਵਿੱਚ ਇਹਦੇ ਵਿੱਚ ਆਪਾਂ ਮਿਰਚ ਮਸਾਲੇ ਜ਼ਿਆਦਾ ਪਾ ਲੈਂਦੇ ਹਾਂ, ਮਸਾਲੇ, ਇਹ ਸਾਰਾ ਐਸਿਡਿਕ ਖਾਣਾ।
ਹੂੰ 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 ਹੂੰ
ਜਿੰਨਾ ਤੁਸੀਂ ਐਸਿਡਿਕ ਖਾਣਾ ਜ਼ਿਆਦਾ ਲਾਓਗੇ, ਓਨੀ ਕੋਲੇਸਟ੍ਰੋਲ ਬਣਨ ਦੀ ਟੈਂਡੈਂਸੀ ਜਾਂ ਕਲੌਟ ਬਣਨ ਦੀ ਟੈਂਡੈਂਸੀ, ਕੋਲੇਸਟ੍ਰੋਲ ਤਾਂ ਚਲੋ ਇੱਕ ਬਾਅਦ ਵਾਲਾ ਇਸ਼ੂ ਹੈ, ਠੀਕ ਹੈ, ਮਤਲਬ ਕਲੌਟ ਬਣਨ ਦੀ ਟੈਂਡੈਂਸੀ ਓਨੀ ਜ਼ਿਆਦਾ ਰਹੂਗੀ।
ਹੂੰ
ਜਦੋਂ ਇਹ ਖਾਣੇ ਨਹੀਂ ਆਪਾਂ ਬੰਦ ਕਰਾਂਗੇ, ਉਦੋਂ ਤੱਕ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਸਟੰਟ ਪਵਾਉਣ ਦਾ ਜਾਂ ਕਲੌਟ ਬਣਨ ਦਾ ਰਿਸਕ ਨੂੰ ਨਹੀਂ ਆਪਾਂ ਘਟਾ ਸਕਦੇ, ਠੀਕ ਹੈ।
ਹੂੰ
ਆਪਾਂ ਨੂੰ ਇਹ ਖਾਣੇ ਬੰਦ ਕਰਕੇ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਹੈ, ਆਪਾਂ ਨੂੰ ਅਲਕੇਲਾਈਨ ਛਾਰੀਏ ਛਾਰ ਛਾਰ ਵਾਲੇ ਖਾਣੇ ਖਾਣੇ ਪੈਣਗੇ, ਜਿਹੜੇ ਕੱਚੇ ਖਾਣੇ ਨੇ, ਠੀਕ ਹੈ।
ਹੂੰ
ਅਗਰ ਕਿਸੇ ਦੇ ਸਟੰਟ ਪਹਿਲਾਂ ਪਿਆ ਹੋਇਆ, ਦੁਬਾਰਾ ਨਾ ਪਵੇ।
ਹੂੰ
ਅਗਰ ਕਿਸੇ ਨੂੰ ਹਲਕੀ ਫੁਲਕੀ ਬਲੋਕੇਜ ਹੈ, ਆਉਣ ਵਾਲੇ ਟਾਈਮ 'ਚ ਲੱਗਦਾ ਹੈ ਕਿ ਉਹ ਬਲੋਕੇਜ ਹੰਡਰਡ ਪਰਸੈਂਟ ਨਾ ਹੋ ਜਾਵੇ, ਉਹਨੂੰ ਸਟੰਟ ਦੀ ਜ਼ਰੂਰਤ ਨਾ ਪਵੇ, ਠੀਕ ਹੈ।
ਹੂੰ
ਜਾਂ ਕਿਸੇ ਦੇ ਪਹਿਲਾਂ ਸਟੰਟ ਪਿਆ ਹੋਇਆ, ਆਪਾਂ ਨੂੰ ਇਹ ਲੱਗਦਾ ਕਿ ਉਹਦੀ ਬਾਈਪਾਸ ਸਰਜਰੀ ਹੋਣੀ ਹੈ, ਉਹ ਉਹਨੂੰ ਰੋਕਣਾ, ਤਾਂ ਉਹਦੇ ਵਿੱਚ ਇਹੀ ਹੈ ਕਿ ਆਪਾਂ ਆਪਣਾ ਸੱਤਰ ਪਰਸੈਂਟ ਖਾਣਾ ਜਿਹੜਾ ਹੈ ਉਹ ਆਪਾਂ ਨੇ ਛਾਰੀਏ ਖਾਣਾ ਲੈਣਾ, ਅਲਕਲਾਈਨ ਖਾਣਾ ਲੈਣਾ।
ਹੂੰ ਮਤਲਬ ਕਿ ਕਿਤੇ ਨਾ ਕਿਤੇ ਗੱਲ ਇਹ ਆ ਵੀ ਜਦ ਤੱਕ ਆਪਾਂ ਆਪਣਾ ਖਾਣਾ ਦਾਣਾ ਜਿਹੜਾ ਉਹ ਨਹੀਂ ਸ਼ੁੱਧ ਕਰਦੇ, ਉਹ ਨਹੀਂ ਆਪਣਾ ਠੀਕ ਕਰਦੇ, ਉਦੋਂ ਤੱਕ ਆਪਾਂ ਸੋਚ ਨਹੀਂ ਸਕਦੇ ਵੀ ਉਹ ਬਿਮਾਰੀਆਂ ਤੇ ਆਪਾਂ ਨੂੰ ਰਾਹਤ ਮਿਲੇਗੀ।
ਬਿਲਕੁਲ, ਜਿਹੜੀਆਂ ਜਿੰਨੀਆਂ ਵੀ ਨਾਨ ਕਮਿਊਨੀਕੇਬਲ, ਜਿਨ੍ਹਾਂ ਨੂੰ ਆਪਾਂ ਕਹਿ ਦਈਏ ਲਾ ਇਲਾਜ ਬਿਮਾਰੀਆਂ ਨੇ, ਇੱਕ ਤਰ੍ਹਾਂ ਦੀ ਲਾ ਇਲਾਜ ਹੀ ਨੇ ਵੀ ਜਦੋਂ ਤੁਸੀਂ ਮਰਦੇ ਦਮ ਤੱਕ ਗੋਲੀ ਖਾਈ ਜਾਣੀ ਹੈ, ਫਿਰ ਉਹਦਾ ਇਲਾਜ ਤਾਂ ਉਹ ਹੈ ਨਹੀਂ, ਠੀਕ ਹੈ ਨਾ।
ਹੂੰ ਹੂੰ ਹੂੰ
ਜੇ ਉਹਦਾ ਇਲਾਜ ਹੁੰਦਾ ਤਾਂ ਜਿੰਨੇ ਤੁਸੀਂ ਪੇਸ਼ੈਂਟ ਦੇਖੇ ਨੇ ਵੀ ਜਿਨ੍ਹਾਂ ਦੇ ਇੱਕ ਸਟੰਟ ਪੈ ਗਿਆ, ਉਹ ਵਿਚਾਰੇ ਮੈਡੀਸਿਨ ਤਾਂ ਖਾ ਹੀ ਰਹੇ ਹੁੰਦੇ ਨੇ, ਉਹਨਾਂ ਨੂੰ ਦੁਬਾਰਾ ਪੈ ਜਾਂਦਾ ਸਟੰਟ।
ਹੂੰ
ਅਗਰ ਉਹ ਚੀਜ਼ ਠੀਕ ਹੁੰਦੀ ਤਾਂ ਉਹਨਾਂ ਨੂੰ ਦੁਬਾਰਾ ਸਟੰਟਿੰਗ ਹੋਣੀ ਨਹੀਂ ਸੀ, ਦੁਬਾਰਾ ਹਾਰਟ ਦੀ ਪ੍ਰੋਬਲਮ ਹੋਣੀ ਨਹੀਂ ਸੀ, ਕਿਉਂਕਿ ਉਹ ਤਾਂ ਖੂਨ ਪਤਲਾ ਕਰਨ ਵਾਲੀ ਟੈਬਲੇਟ ਵੀ ਖਾ ਰਹੇ ਨੇ, ਬੀਪੀ ਵਾਲੀ ਖਾ ਰਹੇ ਨੇ, ਧੜਕਣ ਨੂੰ ਕੰਟਰੋਲ ਕਰਨ ਵਾਲੀ ਖਾ ਰਹੇ ਨੇ, ਸਾਰੀਆਂ ਖਾ ਰਹੇ ਨੇ।
ਹੂੰ ਹੂੰ ਜੀ।
ਅਗਰ ਪਹਿਲਾ ਪ੍ਰੋਬਲਮ ਹੋਣ ਤੋਂ ਬਾਅਦ ਅਗਰ ਉਹਦੀ ਖੂਨ ਦੀ ਤਸੀਰ ਆਪਾਂ ਚੇਂਜ ਕੀਤੀ ਹੁੰਦੀ, ਤੇਜ਼ਾਬੀ ਤੋਂ ਅਲਕਲਾਈਨ ਕੀਤੀ ਹੁੰਦੀ, ਤਾਂ ਨੈਚੁਰਲੀ ਇਹ ਕਲੌਟ ਨਾ ਬਣਦਾ, ਕਿਉਂਕਿ ਸਾਰੀਆਂ ਬਿਮਾਰੀਆਂ ਜਿਹੜੀਆਂ ਪਨਪਦੀਆਂ ਨੇ, ਜਦੋਂ ਆਪਣੇ ਸਰੀਰ ਦਾ ਤੇਜ਼ਾਬੀਪਨ ਵੱਧ ਜਾਂਦਾ, ਉਦੋਂ ਹੀ ਨਾਨ ਕਮਿਊਨੀਕੇਬਲ ਜਿਹੜੀਆਂ ਬਿਮਾਰੀਆਂ ਨੇ ਉਹ ਪਨਪਦੀਆਂ ਨੇ ਸਰੀਰ ਦੇ ਵਿੱਚ।
ਹੂੰ ਹੂੰ ਜੀ। ਹੂੰ
ਜਦੋਂ ਆਪਣਾ ਸਰੀਰ ਛਾਰੀਏ ਹੁੰਦਾ, ਮਤਲਬ ਅਲਕਲਾਈਨ ਪ੍ਰਵਿਰਤੀ 'ਚ ਹੁੰਦਾ, ਉਦੋਂ ਸਾਰੀਆਂ ਬਿਮਾਰੀਆਂ ਗਾਇਬ ਹੁੰਦੀਆਂ ਨੇ ਹੌਲੀ ਹੌਲੀ, ਠੀਕ ਹੈ।
ਜੀ।
ਮਤਲਬ ਮੈਂ ਇਹ ਕਹਿ ਰਿਹਾ ਵੀ ayururved ਇੱਕ ਬਹੁਤ ਅੱਛੀ ਉਹ ਹੈ, ਪੈਥੀ ਹੈ, ਪਰ ਉਹਦੇ ਨਾਲ ਨਾਲ ਆਪਣਾ ਡਾਈਟ, ਲਾਈਫ ਸਟਾਈਲ ਮੋਡੀਫਿਕੇਸ਼ਨ, ਆਹਾਰ ਵਿਹਾਰ ਇਹਨੂੰ ਕਿਹਾ ਗਿਆ ayururved ਦੇ ਵਿੱਚ।
ਹੂੰ
ਆਹਾਰ ਵਿਹਾਰ ਮਤਲਬ ਕਦੋਂ ਉੱਠਣਾ ਹੈ, ਕਿੰਨੇ ਵਜੇ, ਆਪਾਂ ਦਸ ਵਜੇ ਤੱਕ ਪੈ ਰਹਿਣੇ ਆ, ਠੀਕ ਹੈ।
ਹੂੰ
ਤੁਹਾਡਾ ਸਰਕੇਡੀਅਨ ਕਲੌਕ ਹੈ ਜਿਹੜਾ ਬਾਡੀ ਦਾ, ਜਿਹਨੇ ਸਾਰੀਆਂ ਬਿਮਾਰੀਆਂ ਠੀਕ ਕਰਨੀਆਂ ਨੇ। ਜਦੋਂ ਤੁਸੀਂ ਰਾਤ ਨੂੰ ਲੇਟ ਸੋਵੋਗੇ, ਸਵੇਰੇ ਲੇਟ ਉੱਠੋਗੇ, ਨੈਚੁਰਲੀ ਹੈ ਕਿ ਜਿਹੜਾ ਤੁਹਾਡਾ ਸਰਕੇਡੀਅਨ ਕਲੌਕ ਹੈ ਬਾਡੀ ਦਾ, ਉਹ ਖਰਾਬ ਕਰ ਲਿਆ ਆਪਾਂ ਨੇ।
ਹੂੰ ਹੂੰ ਮਤਲਬ ਕਿ ਆਪਣਾ ਲਾ ਲਓ ਲਾਈਫ ਸਟਾਈਲ ਹੈ ਜਿਹੜਾ, ਜਦ ਤੱਕ ਆਪਾਂ ਉਹ ਨਹੀਂ ਸੁਧਾਰਦੇ, ਜਦ ਤੱਕ ਆਪਣਾ ਖਾਣਾ ਦਾਣਾ ਨਹੀਂ ਸੁਧਾਰਦੇ, ਉਦੋਂ ਤੱਕ ਆਪਾਂ ਇਹਨਾਂ ਬਿਮਾਰੀਆਂ ਤੇ ਰਾਹਤ ਨਹੀਂ ਪਾ ਸਕਦੇ, ਜਿੰਨੀਆਂ ਮਰਜ਼ੀ ਅੰਗਰੇਜ਼ੀ ਦਵਾਈਆਂ ਖਾ ਲਈਏ।
ਹਾਂ, ਬਿਲਕੁਲ ਬਿਲਕੁਲ, ਉਹ ਤਾਂ ਹੈ।
ਤਾਂ ਡਾਕਟਰ ਸਾਹਿਬ, ਇੱਕ ਨਾਰਮਲ ਜੀ ਗੱਲ ਕਰਾਂਗਾ ਮੈਂ, ਘਰ ਦੇ ਵਿੱਚ ਆਮ ਬਿਮਾਰੀ ਹੁਣ ਚੱਲ ਰਹੀ ਹੈ ਜੋੜਾਂ ਕੇ ਦਰਦ ਕੀ। ਜੋੜਾਂ ਕੇ ਦਰਦ ਕਾ ਵੀ ਉਹੀ ਗੱਲ ਆ ਵੀ ਬੀਬੀਆਂ ਨੂੰ ਵਿਚਾਰੀਆਂ ਨੂੰ ਬਹੁਤ ਪ੍ਰੋਬਲਮ ਆ ਵਾ ਇਸ ਚੀਜ਼ ਦੇ ਵਿੱਚ।
ਕਈ ਘਰਾਂ ਦੇ ਵਿੱਚ ਤਾਂ ਬੀਬੀਆਂ ਨੇ ਲਾ ਲਓ ਜੋੜਾਂ ਕੇ ਦਰਦ ਇੰਨੀਆਂ ਕੁ ਪਰੇਸ਼ਾਨ ਆ ਕਿ ਉਹ ਆਪ ਮੰਜੇ ਕੇ ਉੱਪਰ ਪਈਆਂ, ਉਹਨਾਂ ਨੂੰ ਕੰਮ ਵਾਸਤੇ ਕੋਈ ਹੋਰ ਜਿਹੜਾ ਸਰਵੈਂਟ ਵਗੈਰਾ ਰੱਖਣਾ ਪਊਗਾ। ਕਿ ਮਤਲਬ ਕਿ ਜਿਹੜਾ ਜੋ ਜੋੜਾਂ ਦਾ ਦਰਦ ਆ, ਇਸਕਾ ਕੀ ਇਲਾਜ ਆ ਸਾਡੇ ਕੋਲ?
ਜੋੜਾਂ ਦਾ ਦਰਦ ਬੇਸਿਕਲੀ ਇੱਕ ਤਾਂ ਉਹੀ ਹੋ ਗਿਆ ਉਹਦਾ ਕਾਰਨ, ਕਈ ਲੋਕਾਂ ਨੂੰ ਗਠੀਆ ਹੈ, ਗਠੀਏ ਕਰਕੇ ਵੀ ਜੋੜਾਂ ਦਾ ਦਰਦ ਹੋ ਸਕਦਾ ਹੈ, ਜਾਂ ਓਸਟੀਓਆਰਥਰਾਈਟਸ ਹੈ ਜਿਹਨੂੰ ਅਸੀਂ ਸੰਧੀਵਾਤ ਕਹਿੰਦੇ ਹਾਂ, ਜਾਂ ਤੀਸਰੀ ਜਿਹੜੀ ਇਹਦੀ ਟਾਈਪ ਹੈ ਜਿਨ੍ਹਾਂ ਦਾ ਯੂਰਿਕ ਐਸਿਡ ਜ਼ਿਆਦਾ ਬਣ ਜਾਂਦਾ ਹੈ, ਠੀਕ ਹੈ ਨਾ, ਹਾਈਪਰ ਯੂਰੀਸੀਮੀਆ, ਉਹਦੇ ਵਿੱਚ ਵੀ ਜੋੜਾਂ 'ਚ ਦਰਦ ਹੋਣ ਲੱਗ ਜਾਂਦਾ।
ਹੂੰ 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 ਹੂੰ
ਜਿਹੜਾ ਇਹਦਾ ਕਾਰਨ ਵੀ ਹੈ, ਇੱਕ ਤਾਂ ਕਾਰਨ ਆ ਗਿਆ ਜੇ ਆਪਾਂ ਲਗਾਈਏ ਯੂਰਿਕ ਐਸਿਡ ਜਿੰਨਾ ਮਿਲਕ ਐਂਡ ਮਿਲਕ ਪ੍ਰੋਟੀਨ ਅਗਰ ਆਪਾਂ ਜ਼ਿਆਦਾ ਲੈਂਦੇ ਹਾਂ, ਠੀਕ ਹੈ, ਪਾਣੀ ਪ੍ਰੋਪਰ ਲੈ ਨਹੀਂ ਰਹੇ, ਠੀਕ ਹੈ, ਉਹਦੇ ਵਿੱਚ ਵੀ ਵੱਧ ਜਾਂਦਾ ਯੂਰਿਕ ਐਸਿਡ।
ਹੂੰ ਹੂੰ ਜੀ।
ਜਿਹੜਾ ਆ ਗਿਆ ਸੰਧੀਵਾਤ ਜਾਂ ਜਿਹਨੂੰ ਆਪਾਂ ਓਸਟੀਓਆਰਥਰਾਈਟਸ ਕਹਿੰਦੇ ਆ, ਓਸਟੀਓਆਰਥਰਾਈਟਸ ਹੁੰਦਾ ਜਦੋਂ ਆਪਣੀਆਂ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ, ਮੇਨਲੀ ਜਿਹੜੇ ਆਪਣੇ ਬੜੇ ਜੁਆਇੰਟ ਨੇ, ਠੀਕ ਹੈ ਨਾ, ਉਹਦੇ ਵਿੱਚ ਜਿਸ ਤਰ੍ਹਾਂ ਆਪਣਾ ਐਲਬੋ ਵਾਲਾ ਜੁਆਇੰਟ ਹੋ ਗਿਆ, ਮੇਨਲੀ ਨੀ ਜੁਆਇੰਟ, ਨੀ ਜੁਆਇੰਟ ਦੇ ਵਿੱਚੋਂ ਜ਼ਿਆਦਾ ਲੋਕ ਮਾਰ ਖਾਂਦੇ ਨੇ ਵਿਚਾਰੇ ਚਾਲੀ ਪੰਤਾਲੀ ਸਾਲ ਤੋਂ ਬਾਅਦ ਵੀ ਗੋਡੇ ਰਹਿ ਗਏ।
ਹੂੰ ਹੂੰ ਹੂੰ
ਉਹਦੇ ਵਿੱਚ ਕੀ ਹੁੰਦਾ ਕਿ ਆਪਣੀ ਝਿੱਲੀ ਹੁੰਦੀ ਹੈ, ਝਿੱਲੀ ਜਿਹੜਾ ਇੱਕ ਸਾਈਨੋਵੀਅਲ ਫਲੂਇਡ ਬਣਾਉਂਦੇ ਨੇ, ਜਿਨ੍ਹਾਂ ਨੂੰ ਆਪਾਂ ਗਰੀਸ ਵੀ ਕਹਿ ਦਿੰਦੇ ਹਾਂ ਕਾਮਨ ਲੈਂਗੁਏਜ ਦੇ ਵਿੱਚ, ਵੀ ਇਹਦਾ ਗਰੀਸ ਮੁੱਕ ਗਿਆ, ਠੀਕ ਹੈ।
ਹੂੰ ਹੂੰ
ਉਹ ਝਿੱਲੀ ਕੀ ਹੈ, ਪਹਿਲਾਂ ਕੀ ਹੁੰਦਾ ਸੀ ਕਿ ਸੱਠ ਸਾਲ ਤੋਂ ਬਾਅਦ ਜਾ ਕੇ ਬੰਦੇ ਨੂੰ ਇਹ ਪ੍ਰੋਬਲਮ ਹਲਕੀ ਫੁਲਕੀ ਸੱਤਰ ਸਾਲ ਦੇ ਬੰਦੇ ਨੂੰ ਇਹ ਆਉਣ ਲੱਗਦੀ ਸੀ ਪ੍ਰੋਬਲਮ, ਪਰ ਅੱਜ ਕੱਲ੍ਹ ਆਪਣਾ ਖਾਣ ਪਾਨ ਇਸ ਤਰ੍ਹਾਂ ਦਾ ਹੋ ਗਿਆ, ਆਪਣਾ ਰਹਿਣ ਸਹਿਣ ਇਸ ਤਰ੍ਹਾਂ ਦਾ ਹੋ ਗਿਆ, ਆਪਣਾ ਲਾਈਫ ਸਟਾਈਲ ਆਪਾਂ ਨੇ ਇੰਨਾ ਖਰਾਬ ਕਰ ਲਿਆ ਕਿ ਇਹ ਪ੍ਰੋਬਲਮ ਹੁਣ ਤੀਹ ਪੈਂਤੀ ਸਾਲ ਦੇ ਬੰਦੇ ਨੂੰ ਵੀ ਆਉਣ ਲੱਗ ਗਈ ਕਿ ਉਹ ਪੈਰਾਂ ਭਰ ਨਹੀਂ ਬੈਠ ਕੇ ਉੱਠ ਸਕਦਾ, ਠੀਕ ਹੈ।
ਹੂੰ
ਉਹਦੇ ਕਾਰਨ ਕਈ ਨੇ। ਉਹਦੇ ਕਾਰਨ ਪਹਿਲਾਂ ਆਪਾਂ ਇੰਡੀਅਨ ਟੋਇਲਟ ਸ਼ੀਟ ਯੂਜ਼ ਕਰਦੇ ਸੀ, ਉਹਦੇ ਨਾਲ ਕੀ ਸੀ ਵੀ ਤੁਹਾਡੀਆਂ ਜਿਹੜੀਆਂ ਥਾਈ ਦੀਆਂ ਮਾਸਪੇਸ਼ੀਆਂ ਸੀਗੀਆਂ, ਲੱਤਾਂ ਦੀਆਂ ਮਾਸਪੇਸ਼ੀਆਂ ਸੀਗੀਆਂ, ਤੁਹਾਡੇ ਜੁਆਇੰਟ ਸੀ ਵਧੀਆ ਕੰਮ ਕਰਦੇ ਸੀ। ਹੁਣ ਕੀ ਹੈ ਕਿ ਆਪਣੇ ਇੰਡੀਆ ਦੇ ਵਿੱਚ, ਹਾਂ ਆਪਣੇ ਇੰਡੀਆ ਦੇ ਵਿੱਚ ਸੱਤਰ ਪਰਸੈਂਟ ਲੋਕਾਂ ਦੇ ਘਰ ਲੱਗੀ ਹੋਈ ਹੈ ਵੈਸਟਰਨ ਟੋਇਲਟ ਸੀਟ।
ਗੋਡੇ ਨਹੀਂ ਮੋੜ ਕੇ ਰਾਜੀ ਲੋਕ। ਹਾਂ। ਹੂੰ
ਜਿਹੜੀ ਵੈਸਟਰਨ ਟੋਇਲਟ ਸੀਟ ਹੈ, ਜਿਸ ਤਰ੍ਹਾਂ ਤੁਸੀਂ ਕੁਰਸੀ ਤੇ ਬੈਠ ਕੇ ਉੱਥੇ ਬੈਠ ਕੇ ਤੁਸੀਂ ਨਾ ਤਾਂ ਆਪਣੇ ਗੋਡੇ ਦਾ ਜੋੜ ਕਦੇ ਯੂਜ਼ ਕੀਤਾ, ਨਾ ਤੁਸੀਂ ਆਪਣੇ ਥਾਈ ਦੇ ਮਸਲ, ਨਾ ਲੋਅਰ ਲੈਗ ਦੇ ਮਸਲ ਕਦੇ ਯੂਜ਼ ਹੀ ਨਹੀਂ ਕੀਤੇ।
ਹੂੰ
ਜਿਹੜੀ ਚੀਜ਼ ਤੁਸੀਂ ਵਰਤੋਂ ਦੇ ਵਿੱਚ ਲਿਆਉਣੋਂ ਹਟ ਜਾਓਗੇ, ਨੈਚੁਰਲੀ ਹੈ ਕਿ ਜਲਦੀ ਖਤਮ ਹੋ ਜਾਣੀ ਹੈ, ਠੀਕ ਹੈ।
ਹੂੰ
ਮਤਲਬ ਆਪਾਂ ਜਦੋਂ ਦੇ ਇੰਡੀਆ ਕਲਚਰ ਚੋਂ ਨਿਕਲ ਕੇ ਆਪਣਾ ਜਿਹੜਾ ਭਾਰਤੀ ਕਲਚਰ ਹੈ, ਠੀਕ ਹੈ ਨਾ, ਉਹਦੇ ਵਿੱਚੋਂ ਨਿਕਲ ਕੇ ayururved ਦਾ ਜਿਹੜਾ ਸਿਸਟਮ ਸੀਗਾ, ਆਪਾਂ ਇੱਕ ਵੈਸਟਰਨ ਵੱਲ ਨੂੰ ਰੇਸ ਲਾਈ ਹੈ, ਉਹ ਆਪਣੇ ਵੱਲ ਕਲਚਰ ਨੂੰ ਕਲਚਰ ਵੱਲ ਨੂੰ ਆ ਰਹੇ ਨੇ ਵੀ ਇਹਨਾਂ ਦਾ ਕਲਚਰ ਵਧੀਆ ਹੈ, ਰਿਚ ਹੈ, ਠੀਕ ਹੈ ਨਾ, ਆਪਾਂ ਉਧਰ ਨੂੰ ਭੱਜ ਰਹੇ ਹਾਂ।
ਹੂੰ ਹੂੰ
ਉਦੋਂ ਦੇ ਹੀ ਆਪਾਂ ਜ਼ਿਆਦਾ ਬਿਮਾਰੀਆਂ ਦੇ ਚੱਕਰ 'ਚ ਫਸੇ।
ਡਾਕਟਰ ਸਾਹਿਬ, ਜੇਕਰ ਕੋਈ ਬੰਦਾ ਤੁਹਾਡੇ ਕੋਲ ਆਉਣਾ ਚਾਹੇ ਤਾਂ ਇੱਕ ਵਾਰੀ ਐਡਰੈਸ ਔਰ ਫੋਨ ਨੰਬਰ ਜ਼ਰੂਰ ਦੱਸ ਦਿਓ ਜੀ।
ਨੰਬਰ ਨੜਿਨਵੇਂ ਇੱਕ ਸੌ ਤਰਵੰਜਾ ਤੇਈ ਇੱਕ ਸੌ ਪੰਜਾਹ, ਨਾਭਾ ਰੋਡ, ਈਦਗਾਹ ਕਲੋਨੀ, malerkotla, Amaya natural caure centre ਸਾਡੇ ਸੈਂਟਰ ਦਾ ਨਾਮ ਹੈ।
ਜੀ ਜੀ ਜੀ। ਭਾਈ ਦੇਖੋ, ਡਾਕਟਰ ਸਾਹਿਬ ਨੇ ਨੰਬਰ ਵੀ ਦੱਸ ਦਿਆ, ਐਡਰੈਸ ਵੀ ਦੱਸ ਦਿਆ। ਜੇਕਰ ਕੋਈ ਵੀ ਬੰਦਾ ਕਿਸੇ ਵੀ ਇਸ ਤਰ੍ਹਾਂ ਕੀ ਬਿਮਾਰੀ ਕੇ ਗੱਲ ਜੂਝ ਰਿਹਾ ਜਿਹੜੀ ਕਿ ਉਹ ਅੰਗਰੇਜ਼ੀ ਦਵਾਈਆਂ ਕੇ ਖਾ ਖਾ ਕੇ ਅੱਕ ਚੁੱਕਿਆ ਪਰ ਛੱਡ ਨਹੀਂ ਸਕਦਾ ਕਿਉਂਕਿ ਉਸ ਨੂੰ ਡਰ ਲੱਗ ਰਿਹਾ ਵੀ ਜੇ ਮੈਂ ਦਵਾਈ ਨਾ ਖਾਈ ਤਾਂ ਬਿਮਾਰੀ ਵੱਧ ਜਾਏਗੀ, ਇੱਕ ਵਾਰੀ ਡਾਕਟਰ ਸਾਹਿਬ ਨਾਲ ਸੰਪਰਕ ਜ਼ਰੂਰ ਕਰਿਓ, ਕਿਉਂਕਿ ਡਾਕਟਰ ਸਾਹਿਬ ਕਹਿ ਰਹੇ ਆ ਵੀ ਹਮਾਰੇ ਪਾਸ ਇੱਕ ਸੌ ਇੱਕ ਪਰਸੈਂਟ ਇਲਾਜ ਆ ਉਸ ਚੀਜ਼ ਦਾ, ਪਰ ਜੇਕਰ ਤੁਸੀਂ ਆਪਦਾ ਲਾਈਫ ਸਟਾਈਲ ਸੁਧਾਰੋਗੇ, ਆਪਣਾ ਖਾਣ ਪਾਣ ਸੁਧਾਰੋਗੇ, ਖਾਣ ਪੀਣ ਸੁਧਾਰ ਲਿਆ ਤਾਂ ਉਸਕੀ ਗੱਲ ਜ਼ਰੂਰ ਕਿਤੇ ਨਾ ਕਿਤੇ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਕੱਟੀਆਂ ਜਾਵੇਂਗੀਆਂ। ਬਾਕੀ ਤੁਸੀਂ ਅੱਜ ਕੇ ਇਸ ਇੰਟਰਵਿਊ ਕੇ ਬਾਰੇ ਮੇਂ, ਇਸ ਵੀਡੀਓ ਕੇ ਬਾਰੇ ਮੇਂ ਆਪਣੀ ਰਾਏ ਕਮੈਂਟ ਬਾਕਸ 'ਚ ਦੇਣਾ ਨਾ ਭੁੱਲਿਓ। ਜੁੜੇ ਰਹੋ puadh web tv ਕੇ ਗੈਲ। ਸਤਿ ਸ੍ਰੀ ਅਕਾਲ।